ਨੀ ਕੰਮ ਜਮਾਂ ਈ ਡਰਾਈਵਰਾਂ ਦਾ ਲੋਟ ਪਤਲੋ, ਔਰ ਰਗਾਂ ਚ ਬਲੱਡ ਕਰ ਜੰਮ।
ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਕਿੱਦਾਂ ਬਾਈ? ਤੇ ਅੱਜ ਚੱਲੇ ਆ ਡਾਕਟਰ ਸਾਹਿਬ ਨਾਲ ਹੈ ਖੂਨਦਾਨ ਕੈਂਪ ਲਾਉਣ। ਤੇ 7:16 ਹੋ ਗਿਆ, 7 ਵਜੇ ਦਾ ਟਾਈਮ ਸੀਗਾ। ਟਾਈਮ ਤੇ ਬਹੁਤ ਪਹੁੰਚਦਾ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਮੇਰਾ ਭਰਾ ਹੈ। ਲੈ ਵੇ ਮਿੱਤਰਾ, ਰਾਣੀ ਜਾਂਦੀ ਆ ਲਿਚ ਲਿਚ ਕਰਦੀ ਹੈ। ਸਵੇਰ ਦਾ ਵਿਊ ਬੜਾ ਘੈਂਟ ਆ। ਮੈਂ ਤਾਂ ਯਾਰ ਜਦ ਵਿਹਲਾ ਹੁੰਦਾ ਉੱਠਦਾ ਹੀ 9-10 ਵਜੇ ਆ, ਪਰ ਜੋ ਸਵੇਰ ਦਾ ਵਿਊ ਹੈ ਨਾ, ਓਏ ਹੋਏ, ਤੜਕੇ ਸੈਰ ਕਰਨ ਦਾ ਮਜ਼ਾ ਹੈ, ਫਰੈਸ਼ ਆਕਸੀਜਨ ਆ, ਕਿਆ ਬਾਤ ਹੈ ਬਾਬਿਓ। ਦੇਖੋ ਹੈ ਲਹਿਰਾਂ ਬਹਿਰਾਂ ਹੋਈਆਂ ਪਈਆਂ ਪੂਰੀਆਂ ਹੈ, ਲਹਿਰਾਂ ਬਹਿਰਾਂ ਹੋ ਗਈਆਂ ਪੂਰੀਆਂ ਹੈ। ਓਏ ਹੋਏ ਹੋਏ, ਲਿਚ ਲਿਚ ਕਰਦੀ ਜਾਂਦੀ ਆ ਰਾਣੀ, ਲਿਚ ਲਿਚ ਹੈ। ਸਾਹਮਣੇ ਆ ਗਿਆ ਮੇਰੇ ਵੀਰੋ ਹਸਪੀਟਲ ਹੈ, ਇੱਥੋਂ ਬਾਈ ਉਹਨਾਂ ਨੂੰ ਚੱਕਣਾ ਆ। ਬੜਾ ਘੈਂਟ ਬਣਾਤਾ ਯਾਰ ਹਸਪੀਟਲ, SGSM hospital. ਇੱਥੋਂ ਜਾਣਾ ਹੈ ਖੂਨਦਾਨ ਕੈਂਪ ਲਾਉਣ ਬਾਈ ਉਹਨਾਂ ਨੇ ਹੈ। ਕਿਆ ਬਾਤ ਆ, ਅੱਜ ਆਪਾਂ ਪਹਿਲਾਂ ਪਹੁੰਚ ਗਏ ਹਾਂ, ਸਿਰਾ ਹੀ ਹੋ ਗਿਆ ਮਾਹੌਲ। ਮੈਨੂੰ ਤਾਂ ਲੱਗਿਆ ਸੀ ਮੈਂ ਲੇਟ ਹੋ ਗਿਆ। ਡਾਕਟਰ ਸਾਹਿਬ ਕਹਿੰਦੇ 2 ਮਿੰਟ, 2 ਮਿੰਟ, ਆ ਰਹਾ ਹੂੰ ਭਾਈ, ਆ ਰਹਾ ਹੂੰ, ਆ ਰਹਾ ਹੂੰ। ਬਾਕੀ ਇੱਕ ਮੇਰਾ ਭਰਾ ਮੈਸੇਜ ਕਰ ਰਿਹਾ ਸੀਗਾ, ਫਰੇਮ ਕਿ ਕਵਰ ਲਵਾਇਆ ਵਾ। ਬਾਬੇ ਰੇਡੀਅਮ ਲਵਾਇਆ ਵਾ ਮੇਰਾ ਭਰਾ, ਇੱਦਾਂ ਇੱਥੇ ਵੀ ਪਲੇਟ ਛੋਟੀ ਕੀਤੀ ਹੈ। ਵੈਸੇ ਜੇ ਤੁਸੀਂ ਚੰਡੀਗੜ੍ਹ ਜਾਣਾ ਫਿਰ ਤਾਂ ਨਾ ਕਰਾਇਓ, ਕਿਉਂਕਿ ਚਲਾਨ ਆ। ਆਪਾਂ ਤਾਂ ਚੰਡੀਗੜ੍ਹ ਜਾਈਦਾ ਨਹੀਂ, ਲੋਕਲ ਹੀ, ਤਾਂ ਕਰਕੇ ਆਪਾਂ ਲਾਇਆ ਵਾ। ਤੇ ਫੋਲੋ ਕਰੀਏ ਆਪਣੇ ਭਰਾ ਨੂੰ ਇੰਸਟਾਗ੍ਰਾਮ ਤੇ ਵੀ ਹੈ। ਇੱਥੇ ਤਾਂ ਤੁਸੀਂ ਕੀਤਾ ਬਈ ਹੈ ਮੇਰਾ ਭਰਾ, ਜਿਹੜਾ ਨਹੀਂ ਕੀਤਾ ਉਹ ਵੀ ਕਰ ਲਿਆ ਕਰੋ ਯਾਰ, ਆੜੀ ਨਹੀਂ ਮੇਰੇ। ਇਹ ਮੇਰਾ ਭਰਾ ਪੇਪਰ ਲਾਇਆ ਵਾ ਪਲੇਟ ਤੇ ਨਾ, ਇੱਕ ਮੇਰਾ ਵੀਰ ਪੁੱਛਦਾ ਸੀ, ਮੈਂ ਕਿਹਾ ਦੱਸ ਦੇਵਾਂ। ਬਾਕੀ ਲਿਚ ਲਿਚ ਕਰਦੀ ਖੜੀ 9645 ਹੈ, ਲਿਚ ਲਿਚ ਹੈ। ਇਹਨੂੰ ਚਲਾ ਕੇ ਇੱਕ ਆਪਣਾ ਸਕੂਨ ਆ ਯਾਰ, ਅਤੇ ਉਹ ਚਲਾ ਕੇ ਆਪਣਾ ਸਕੂਨ ਹੈ। ਕਿਆ ਚੀਜ਼ ਬਣਾਈ ਹੈ ਇਨੋਵਾ ਯਾਰ, ਨਾ ਕੋਈ ਲੱਕ ਦਰਦ ਨਾ ਕੋਈ ਲੱਤ ਦਰਦ ਹੈ, ਜਿੰਨੇ ਵੀ ਮਰਜ਼ੀ ਵਾਹਟੀ 'ਚ ਵੱਢੀ ਜਾਓ, ਨਾ ਕੋਈ ਲੱਕ ਦਰਦ ਨਾ ਕੋਈ ਲੱਤ ਦਰਦ ਹੈ। ਸਾਲਾ ਸਵਾਦ ਹੀ ਆਈ ਜਾਂਦਾ ਯਾਰ, ਸਵਾਦ ਹੀ ਆਈ ਜਾਂਦਾ। ਕੈਸੀ ਗੱਡੀ ਬਣਾਈ ਹੈ ਟੋਇਟਾ ਨੇ ਹੈ, ਜਾਪਾਨ ਨੇ। ਲੈ ਭਾਈ, ਡਾਕਟਰ ਸਾਹਿਬ ਨੇ ਸਮਾਨ ਰੱਖ ਲਿਆ, ਅੱਜ ਪੋਜੇਵਾਲ ਲਗਾਉਣ ਲੱਗੇ ਆ ਕੈਂਪ ਹੈ। ਆਹ ਰਾਣੀ ਕਰਤੀ ਹੈ ਸਮਾਨ ਨਾਲ ਫੁੱਲ ਹੈ, ਸਮਾਨ ਹੀ ਬਹੁਤ ਰੱਖਿਆ, ਡਿੱਗੀ ਪੂਰੀ ਭਰ ਗਈ ਬਾਬਿਓ। ਤੇ ਹੁਣ ਚੱਲੇ ਆ ਬਾਈ ਕੈਂਪ ਲਾਉਣਾ ਹੈ। ਸਾਰਾ ਖਾਣ ਪੀਣ ਦਾ ਸਮਾਨ ਰੱਖਣਾ ਪੈਂਦਾ ਨਾ, ਪਾਣੀ ਵੀ ਰੱਖਿਆ ਬਾਈ ਉਹਨਾਂ ਨੇ, ਦੁੱਧ ਰੱਖਿਆ, ਭੁਜੀਆ, ਹੋਰ ਸਮਾਨ ਕਾਫੀ ਕੁਛ ਹੈ ਯਾਰ। ਹਸਪਤਾਲ ਹੈ ਇੱਕ ਨੂਰ ਹਸਪਤਾਲ, ਪਹੁੰਚ ਗਏ ਆ ਪੋਜੇਵਾਲ। ਇੱਥੇ ਬਾਈ ਉਹਨਾਂ ਨੇ ਲਾਣਾ ਹੈ ਕੈਂਪ। ਕਹਿੰਦੇ ਲੇਟ ਹੋ ਗਿਆ, ਮੈਂ ਗੱਡੀ ਬਹੁਤ ਭਜਾਈ ਯਾਰ, ਕਹਿੰਦੇ ਲੇਟ ਆ, ਲੇਟ ਆ, ਮੈਂ ਬਹੁਤ ਗੱਡੀ ਖਿੱਚੀ। ਇੱਕ ਪਿੰਡਾਂ 'ਚ ਰੋਡ ਵੀ ਟੁੱਟੇ ਹੋਆ ਹਨਾ। 8:30 ਵਜੇ ਪਹੁੰਚ ਗਿਆ। ਲੈ ਵੀ ਮਿੱਤਰਾ, ਡਾਕਟਰ ਹੁਣੀ ਸਮਾਨ ਕੱਢ ਕੇ ਲੈ ਗਏ ਆਪਣਾ, ਥੋੜਾ ਬਹੁਤਾ ਸਮਾਨ ਪਿਆ ਹੈ ਪਿੱਛੇ। ਤੇ ਬਾਕੀ ਚਾਹ ਚੂ ਦੇਖੀਏ ਕਿਤੇ, ਗੱਡੀ ਲਾਈਏ ਬਾਹਰ ਛਾਵੇਂ ਤੇ ਕਰੀਏ ਰੈਸਟ, ਕਿਉਂਕਿ ਨੀਂਦ ਬਹੁਤ ਜ਼ਿਆਦਾ ਆ ਰਹੀ ਹੈ ਬਾਬਿਓ।
ਪਾਣੀ ਦੀਆਂ ਬੋਤਲਾਂ ਪਈਆਂ ਥੋੜ੍ਹੀਆਂ ਤੇ ਫਰੂਟੀਆਂ ਫਰਾਟੀਆਂ ਪਈਆਂ ਤੇ ਬਾਕੀ ਤਾਂ ਤਕਰੀਬਨ ਲੈ ਗਏ ਹੈ। ਤੇ ਬਾਕੀ ਬਾਬੇ ਉਹ ਪੋਜਲ ਅੱਡੇ 'ਚ ਗਿਆ ਸੀ ਮੈਂ ਹਨਾ ਚਾਹ ਚੂ ਦੇਖਣ, ਉੱਥੇ ਬਾਈ ਜੂਸ ਆਣ ਮਿਲ ਗਿਆ, ਮੈਂ ਕਿਹਾ ਜੂਸ ਪੀਂਦੇ ਆ, ਨਾਲ ਥੋੜ੍ਹੀ ਐਨਰਜੀ ਆ ਜਾਊਗੀ। ਤੇ ਬਾਕੀ ਚੀਜ਼ਾਂ ਨੂੰ ਮੈਂ ਪਰਹੇਜ਼ ਕੀਤਾ ਯਾਰ ਹਨਾ। ਤੇ ਬਾਕੀ ਤਲੀ ਤੁਲੀ ਚੀਜ਼ ਤਾਂ ਮੈਂ ਬਿਲਕੁਲ ਨਹੀਂ ਖਾਂਦਾ, ਕਿਉਂਕਿ ਯਾਰ ਬਾਅਦ ਚੋਂ ਡਾਕਟਰਾਂ ਨੂੰ ਪੈਸੇ ਦੇਣ ਨੂੰ ਚੰਗਾ ਤਾਂ ਪਹਿਲਾਂ ਸਿਹਤ ਦਾ ਖਿਆਲ ਰੱਖ ਲਈਏ ਨਾ, ਖਾਣ ਪੀਣ ਤੇ ਪਰਹੇਜ਼ ਕਰ ਲਈਏ ਤਾਂ ਸਿਹਤ ਆਪੇ ਸੈੱਟ ਆ। ਬਾਕੀ ਜੋ ਹੋਣਾ ਯਾਰ ਉਹ ਹੋਣਾ ਹੀ ਆ ਨਾ। ਤਲੀ ਤੁਲੀ ਚੀਜ਼ ਤਾਂ ਖਾਓ ਨਾ ਗਰਮੀਆਂ 'ਚ, ਸਮੋਸੇ ਸਾਲਾ ਬਿਮਾਰੀ ਦਾ ਘਰ ਆ। ਇੱਕ ਦਿਨ ਖਾ ਲਏ, 2-3 ਦਿਨ ਪੇਟ ਖਰਾਬ ਰਿਹਾ, ਐਸਿਡ ਬਣ ਗਈ, ਘਬਰਾਹਟ ਹੋਏਗੀ, ਪਤਾ ਨਹੀਂ ਕੀ। ਇੱਕ ਨੂਰ ਹਸਪੀਟਲ ਹੈ, ਪਹਿਲੀ ਵਾਰ ਆਇਆ ਮੈਂ ਇਸ ਹਸਪੀਟਲ ਪੋਜੇ ਵਾਲਾ, ਉਹ ਵੀ ਖੂਨਦਾਨ ਕੈਂਪ ਲਾਉਣ। ਪਾਣੀ ਦੀ ਪੇਟੀ ਇੱਕ ਹੋਰ ਦੇ ਕੇ ਆਇਆ ਬੰਦਿਆਂ ਨੂੰ ਮੈਂ, ਉੱਥੋਂ ਪੱਟ ਕੇ ਰਾਣੀ ਲਿਆ ਕੇ ਲਾਤੀ ਹੈ ਇੱਥੇ, ਕਿਉਂਕਿ ਧੁੱਪ ਆਈ ਜਾਂਦੀ ਹੈ। ਗੱਡੀ ਤਿੰਨ ਚਾਰ ਜਗ੍ਹਾ ਥਾਂ ਬਦਲਦੇ ਆ। ਔਰ ਰਸ ਵਾਲਾ ਭਾਈ ਖੜਾ ਸਾਹਮਣੇ, ਮੈਂ ਕਿਹਾ ਰਸ ਪੀਏ ਯਾਰ। ਲੈ ਵੀ ਮਿੱਤਰਾ, ਰਸ ਪੀਨੇ, ਠੰਡੀ ਆਈ ਹੈ, ਗਰਮੀਆਂ ਨੂੰ ਇਹ ਚੀਜ਼ ਪੀ ਕੇ ਬੜਾ ਸਵਾਦ ਆਉਂਦਾ ਯਾਰ। ਲੈ ਵੇ ਮਿੱਤਰਾ, ਰਸ ਪੀ ਕੇ ਆ ਗਿਆ ਨਜ਼ਾਰਾ ਹੈ। ਛਾਵੇਂ ਖੜੇ ਅੱਜ ਪੋਜਲ ਅੱਡੇ 'ਚ, ਗੱਡੀ 'ਚ ਬੈਠੇ ਟਾਈਮ ਪਾਸ ਕਰਨ ਲੱਗੇ। ਇਦਾਂ ਹੀ ਲਾਈਫ ਆ ਆਪਣੀ ਹੈ। ਸਵੇਰ ਨੂੰ ਫੇਰ ਜਾਣਾ ਹੈ ਸਾਜਰੇ ਤੜਕੇ 4-5 ਵਜੇ। ਨੀਂਦਾਂ ਕਿੱਥੇ ਪੂਰੀਆਂ ਹੋਣੀਆਂ ਡਰਾਈਵਰੀ ਲਾਈਨ 'ਚ ਨੀਂਦ। ਉਧਰ ਡਾਕਟਰ ਸਾਹਿਬ ਉਹਨਾਂ ਦਾ ਪੁੱਛਿਆ ਨਹੀਂ ਮੁੜ ਕੇ, ਚਾਹ ਪਾਣੀ ਨਹੀਂ ਪੁੱਛਿਆ। ਪਤੰਦਰੋ, ਚਾਹ ਪਾਣੀ ਤਾਂ ਪੁੱਛ ਲਓ, ਆਪਾਂ ਕਿਹੜਾ ਪੀਣੀ ਸੀ, ਇੱਕ ਪੁੱਛ ਏ ਲੈਂਦੇ। ਪੀਂਦਾ ਤਾਂ ਮੈਂ ਕਦੇ ਹੁੰਦਾ ਨਹੀਂ ਯਾਰ, ਮੈਂ ਆਪਣੀ ਚਾਹ ਪਾਣੀ ਪੀਂਦਾ ਉਹਨਾਂ ਨਹੀਂ ਤਾਂ ਬਸ ਇੱਦਾਂ ਹੀ ਟਾਈਮ ਟੂਮ ਕੱਟ ਲਈਦਾ। ਕਈ ਬੰਦੇ ਯਾਰ ਨਵਾਂ ਨਵਾਂ ਐਕਸਪੀਰੀਅੰਸ ਹੁੰਦੇ ਆ ਨਾ, ਹਰੇਕ ਦਿਨ ਨਵਾਂ ਐਕਸਪੀਰੀਅੰਸ ਆ। ਕਈ ਵੇਲੇ ਬੰਦੇ ਬੜੇ ਘੈਂਟ ਟੱਕਰ ਜਾਂਦੇ ਆ, ਕਈ ਵੇਲੇ ਬਹੁਤ ਖੁਸ਼ਕੀ ਜਿਹੇ ਬੰਦੇ ਟੱਕਰ ਜਾਂਦੇ ਆ। ਤਰ੍ਹਾਂ ਤਰ੍ਹਾਂ ਦੀ ਦੁਨੀਆ ਮਿਲਦੀ ਡੇਲੀ ਦੇਖਣ ਨੂੰ। ਤੇ ਬਾਕੀ ਆਹ ਦਿਨਾਂ 'ਚ ਯਾਰ ਕੰਮ ਕਾਰ ਹੁੰਦਾ ਨਹੀਂ, ਤੇ ਸੋ ਜਿਹੜਾ ਗੇੜਾ ਮਿਲਦਾ ਆ ਆਪਾਂ ਲਾ ਲਈਦਾ, ਛੱਡੀਦਾ ਹੈ ਨਹੀਂ ਹਨਾ, ਕਿਉਂਕਿ ਯਾਰ ਕੰਮ ਨਾਲ ਹੀ ਆ। ਇਹਨਾਂ ਦਿਨਾਂ 'ਚ ਕੋਈ ਕਿਤੇ ਜਾਂਦਾ ਨਹੀਂ, ਕਿਉਂਕਿ ਵਾਢੀਆਂ ਵੂਢੀਆਂ ਸਾਰਾ ਸਭ ਲੋਕ ਆਪਣੀ ਕਣਕ ਸਾਂਭਣ ਲੱਗੇ ਹੋ, ਆਪਣੇ ਕੰਮੀ ਕਾਰੀ ਲੱਗੇ ਹੋ ਆ, ਕੋਈ ਕਿਤੇ ਜਾਂਦਾ ਵੀ ਹੈ ਨਹੀਂ। ਫਿਰ ਵੀ ਚਲੋ ਮਾਲਕ ਟਾਈਮ ਪਾਸ ਕਰਾਈ ਜਾਂਦਾ ਹੈ ਨਾ, ਦਾਣਾ ਪਾਣੀ ਚੱਲੀ ਜਾਂਦਾ ਹੈ, ਦਾਲ ਫੁਲਕਾ ਚੱਲੀ ਜਾਂਦਾ ਹੈ। ਸਮਾਨ ਕੱਢ ਕੱਢ ਕੇ ਬੱਸ ਕਰਾਇਆ ਵਾ। ਮੈਨੂੰ ਕਹਿੰਦਾ, "इधर लगाओ भाई साहब गाड़ी धूप में।" ਮੈਂ ਕਿਹਾ, "धूप में बैठ जाएगा, तुम बैठो तो धूप में, गाड़ी छाएं लगेगी, फोन कर देना, आ जाऊंगा।" ਕਹਿੰਦਾ, ਦੱਸ, ਕਹਿੰਦਾ, "ਪਿੱਛੇ ਲਗਾ ਲਾ ਧੂਪ ਮੇਂ।" 2 ਵੱਜ ਗਏ, ਸਵਾਰੀ ਆਈ ਨਹੀਂ, ਵਿਹਲਿਆਂ ਦਾ ਟਾਈਮ ਪਾਸ ਨਹੀਂ ਹੁੰਦਾ। ਲੋਗੋ ਯਾਰ ਫੇਰ ਟੁੱਟ ਗਿਆ। ਮੈਂ ਕਿਹਾ ਯਾਰ ਏਸੀ ਵਾਲਾ ਫਿਲਟਰ ਸਾਫ਼ ਕਰ ਲੈਂਦੇ ਵਿਹਲੇ ਵਿਹਲੇ, ਏਸੀ ਵਾਲਾ ਫਿਲਟਰ ਸਾਫ਼ ਕਰ ਲੈਂਦੇ ਬਾਬੇ। ਉਹ ਦੇਖਦੇ ਕਿੰਨਾ ਗੰਦਾ ਹੋਇਆ ਵਾ ਇਹ। ਹਲੇ ਤਾਂ ਮਹੀਨਾ ਕੁ ਪਹਿਲਾਂ ਤਾਂ ਮੈਂ ਝਾੜਿਆ ਸੀ, ਹਵਾ ਉਹ ਵਜਵਾਈ ਸੀ ਇਹ 'ਚ। ਮੈਂ ਝਾੜ ਲੈਂਦੇ ਮੇਰੇ ਵੀਰੋ, ਹੈਗਾ ਤਾਂ ਹੈ ਡਸਟ ਉੱਦਾਂ ਕਾਫੀ ਵਿੱਚ, ਦੇਖੋ ਤਾਂ। ਵਿਹਲੇ ਵਿਹਲੇ ਯਾਰ, ਨਾਲੇ ਟਾਈਮ ਪਾਸ ਹੋ ਜਾਂਦਾ, ਨਾਲੇ ਆਪਣੀ ਗੱਡੀ ਦੀ ਸਫਾਈ ਹੋ ਜਾਂਦੀ। ਹੁਣ ਦੇਖਦੇ ਹਾਂ ਡਸਟ ਕਿੰਨਾ ਕੁ ਨਿਕਲਦਾ, ਵੀ ਇੱਦਾਂ ਹੀ ਝਾੜ ਲੈਣਾ, ਫਿਰ ਕਿਸੇ ਨੇ ਹਵਾ ਮਰਵਾਉਣਾ ਇਹਨੂੰ। ਬਹੁਤ ਮਾੜਾ ਹਾਲ ਉੱਦਾਂ, ਵਿੱਚ ਹੈਗਾ ਕਾਫੀ ਡਸਟ। ਓਏ ਹੋਏ ਓਏ ਹੋਏ, ਹਵਾ ਚੱਲਦੀ, ਹਵਾ 'ਚ ਨਾ ਕੈਪਚਰ ਨਹੀਂ ਹੋਇਆ। ਮਿੰਟ ਤਾਂ ਕਾਫੀ ਨਿਕਲਿਆ ਯਾਰ ਵਿੱਚੋਂ।
ਗੰਦਾ ਤਾਂ ਕਾਫੀ ਸੀਗਾ ਬਾਬੇ ਹੋਇਆ ਵਾ ਇਹ। ਇੱਦਾਂ ਹੀ ਝਾੜ ਲੈਣਾ, ਝਾੜ ਕੇ ਨਾ ਫਿਰ ਬਾਅਦ ਚੋਂ ਕਿਸੇ ਨੂੰ ਹਵਾ ਵਜਵਾ ਦੂੰਗੇ। ਹੋ ਗਿਆ ਇਨਸਾਫ ਦੇਖੋ ਤਾਂ। ਲੈ ਵੀ ਮਿੱਤਰਾ, ਕਰਤਾ ਹੈ ਫਿਲਟਰ ਝਾੜ ਕੇ ਫਿੱਟ, ਹੁਣ ਵਧੂ ਬਲੋਰਾਂ ਦੀ ਹਵਾ ਇਹਦੀ। ਦੇਖਦੇ ਆ ਬਾਬੇ ਹੁਣ ਕਿੰਨਾ ਕੁ ਫਰਕ ਪਿਆ ਹੈ ਏਸੀ ਚਲਾ ਕੇ। ਪੈ ਗਿਆ, ਪੈ ਗਿਆ, ਪੈਂਦੀ ਆ ਵੈਨ ਪੂਰੀ ਹੁਣ। ਰਾਣੀ ਸੁੰਦਰਾਂ ਨੂੰ ਧੁੱਪ ਫੇਰ ਆ ਗਈ ਆ। ਪੇਟੀ ਪਾਣੀ ਦੀ ਫੜਾ ਕੇ ਆਇਆ ਬਾਈ ਉਹਨਾਂ ਨੂੰ ਹੋਰ। ਹੁਣ ਕਹਿੰਦੇ ਛਾਵੇਂ ਦੇਖੀਏ ਯਾਰ, ਕਿੰਨੀ ਸਕੀਮੀ ਸੀ ਯਾਰ ਗਊ, ਗਾਂ ਕਿੰਨੀ ਸਕੀਮੀ ਸੀ ਹੈਂ। ਜਾਲ ਦੇ ਵਿੱਚੋਂ ਇੱਥੇ ਮਾੜਾ ਜਿਹਾ ਰਸਤਾ ਸੀਗਾ, ਇਹਦੇ ਵਿੱਚੋਂ ਲੰਘ ਕੇ ਮੈਂ ਕੈਮਰਾ ਬਾਅਦ ਚੋਂ ਕੱਢਿਆ। ਆ ਵੀ ਸ਼ਾਇਦ ਜਾਊਗੀ ਇਹਦੇ ਮਗਰ। ਤੂੰ ਵੀ ਜਾ ਜਾ, ਮਾੜੇ ਦਿਖਾਈ ਮੇਰੇ ਭਰਾਵਾਂ ਨੂੰ ਕਿੱਥੋਂ ਲੰਘੀ ਸੀ। ਦੇਖਿਓ ਦੇਖਿਓ ਬਾਬਿਓ, ਇਹ ਦੇਖਿਓ ਕਿੱਥੋਂ ਲੰਘ ਗਈ, ਦੇਖਿਓ ਦੇਖੋ ਸਕੀਮ। ਓਏ ਹੋਏ ਹੋਏ, ਦਿਮਾਗ ਦੇਖੋ ਮੱਝ ਦਾ ਬਾਬਿਓ। ਬਾਈ ਹੁਣੀ ਤਾਂ ਨਹੀਂ ਆਏ, 2:30 ਵੱਜ ਗਏ, ਭੁੱਖ ਲੱਗ ਗਈ ਹੈ, ਫਿਰ ਤਾਬੜ ਤੋੜ ਭੁੱਖ ਲੱਗੀ ਵਾ। ਇੱਕ ਸੋਚਦਾ ਅੱਡੇ ਤੇ ਜਾ ਕੇ, ਅੱਡਾ ਹੈਗਾ ਇੱਥੋਂ 3 ਕਿਲੋਮੀਟਰ, ਕੁਛ ਖਾ ਪੀ ਆਵਾਂ। ਇੱਕ ਸੋਚਦਾ ਫਿਰ ਰਹਿਣ ਦੇਵਾਂ, ਘਰੇ ਜਾ ਖਾਵਾਂ। ਪਾਣੀ ਪੀ ਲੈਂਦੇ ਫਿਲਹਾਲ, ਪਾਣੀ ਨਾਲ ਟਾਈਮ ਸਾਰਦੇ ਹਾਂ, ਕਿਉਂਕਿ 200-250 ਰੁਪਏ ਦਾ ਮੈਂ ਲਾ ਚੁੱਕਾ ਹਾਂ, 150-200 ਦਾ ਮੈਂ ਲਾ ਦਿੱਤਾ, ਫਿਰ ਪਿੱਛੇ ਬਚਾਉਣਾ ਕਿਆ, ਘਰ ਨੂੰ ਕਿਆ ਲੈ ਕੇ ਜਾਣਾ। ਅੱਜ ਕੱਲ੍ਹ ਮਤਲਬ ਦਿਨ ਵੀ ਮੰਦੇ ਚੱਲਦੇ ਆ, ਗੇੜੇ ਵੀ ਹਿਸਾਬ ਕਿਤਾਬ ਦੇ ਆਉਂਦੇ ਆ। ਬਾਕੀ ਕੰਮ ਨੂੰ ਵੀ ਯਾਰ ਬਹੁਤ ਫਰਕ ਪੈ ਗਿਆ ਟੈਕਸੀ ਲੈਂਦੇ ਨੂੰ, ਦਿਨੋਂ ਦਿਨ ਹਰੇਕ ਸਾਲ ਘਟਦਾ ਹੀ ਆਈ ਜਾਂਦਾ। ਮੈਂ ਨਾ 2011-12 'ਚ ਆਇਆ ਸੀ ਟੈਕਸੀ ਲਾਈਨ 'ਚ, 2012 ਦਾ ਰੈਗੂਲਰ ਆ। ਹਰੇਕ ਸਾਲ ਕੰਮ ਘਟਦਾ ਜਾਈ ਜਾਂਦਾ, ਹਰੇਕ ਸਾਲ ਘਟਦਾ, 12, 13, 14, 15 ਤੱਕ ਇੰਨਾ ਕੰਮ ਕੀਤਾ ਤੁਸੀਂ ਗੱਲ ਛੱਡ ਦਿਓ। ਮੁੜ ਕੇ 16, 17, 18, 24 ਚੜ੍ਹ ਪਏ, ਘਟਦਾ ਹੀ ਜਾਂਦਾ, ਦਿਨੋਂ ਦਿਨ ਘਟਦਾ ਹੀ ਜਾਂਦਾ। ਇੱਦਾਂ ਦੀ ਲਾਈਫ ਚੱਲ ਰਹੀ ਆ ਆਪਣੀ। ਮੈਨੂੰ ਨਾ ਬਹੁਤ ਸ਼ੌਂਕ ਸੀਗਾ, ਮੈਂ ਸ਼ੌਂਕ ਸ਼ੌਂਕ ਨੂੰ ਕੰਮ ਕਰਦਾ ਸੀ ਟੈਕਸੀ ਦਾ, ਯਾਨੀ ਇੱਕ ਬਾਅਦ 'ਚੋਂ ਇੱਕ ਮਜਬੂਰੀ ਵੀ ਬਣ ਗਈ ਅਤੇ ਇੱਕ ਸ਼ੌਂਕ ਵੀ ਬਣ ਗਿਆ ਨਾ, ਦੋਨੋਂ ਚੀਜ਼ਾਂ ਆ। ਆਇਆ ਮੈਂ ਸ਼ੌਂਕ ਨੂੰ ਸੀਗਾ ਇਸ ਲਾਈਨ 'ਚ, ਮਤਲਬ ਸ਼ੌਂਕ ਨੂੰ ਆਇਆ ਸੀ ਮੈਂ ਟੈਕਸੀ ਲਾਈਨ 'ਚ, ਹੈ ਨਾ। ਸ਼ੌਂਕੀਆ ਤੌਰ 'ਤੇ ਕੰਮ ਕਰਦਾ ਹੁੰਦਾ ਸੀਗਾ, ਮੁੜ ਕੇ ਇੱਕ ਮਜਬੂਰੀ ਬਣ ਗਈ, ਹੈ ਨਾ, ਕਿਉਂਕਿ ਹਾਲਾਤ, ਮਹਿੰਗਾਈ, ਕੁਛ ਘਰ ਦੇ ਕੁਛ ਮਤਲਬ ਹਾਲਾਤ ਬਹੁਤ ਕੁਛ ਸਿਖਾਉਂਦੇ ਨੇ, ਹਾਲਾਤ ਕੁਛ ਇੱਦਾਂ ਦੇ ਬਣ ਜਾਂਦੇ ਆ ਨਾ, ਤਾਂ ਬਹੁਤ ਕੁਛ ਹੋਇਆ ਯਾਰ ਜ਼ਿੰਦਗੀ 'ਚ, ਹੈ ਨਾ। ਤਾਂ ਇੱਦਾਂ ਦੀ ਲਾਈਫ ਚੱਲ ਰਹੀ ਹੈ, ਠੀਕ ਆ, ਵਾਹਿਗੁਰੂ ਵਧੀਆ ਰੱਖਿਆ, ਵਾਹਿਗੁਰੂ ਨੇ ਦੋ ਰੋਟੀਆਂ ਵਧੀਆ ਮਿਲੀ ਜਾਂਦੀਆਂ, ਵਧੀਆ ਲਾਈਫ ਚੱਲ ਰਹੀ ਹੈ, ਫਿਰ ਵੀ ਠੀਕ ਆ। ਬਾਕੀਆਂ ਨੂੰ ਪਰਮਾਤਮਾ ਨੇ ਜਿੱਥੇ ਰੱਖਿਆ ਵਧੀਆ ਰੱਖਿਆ ਹੈ।
ਠੀਕ ਆ, ਗਾਹਾਂ ਵੀ ਪਰਮਾਤਮਾ ਵਧੀਆ ਕਰੂਗਾ। ਬਾਕੀ ਤੁਹਾਡੀ ਭਰਾਵਾਂ ਦੀ ਸਪੋਰਟ ਚਾਹੀਦਾ ਯਾਰ, ਹੈ ਨਾ, ਕਿਉਂਕਿ ਮੈਂ YouTube ਨੂੰ ਆਪਣਾ ਕੈਰੀਅਰ ਬਣਾਉਣਾ ਚਾਹੁੰਦਾ ਹਾਂ। ਸ਼ੀਸ਼ੇ ਬੰਦ ਰੱਖੋ ਤਾਂ ਸਾਲੀ ਗਰਮੀ ਲੱਗਦੀ ਹੈ, ਸ਼ੀਸ਼ੇ ਖੋਲ੍ਹ ਦਿਓ ਡਸਟ ਆਈ ਜਾਂਦੀ ਹੈ। ਹਾਲੇ ਮੈਂ ਹਫ਼ਤਾ ਪਹਿਲਾਂ ਗੱਡੀ ਸਾਰੀ ਡਰਾਈ ਕਲੀਨ ਕੀਤੀ ਆ। ਇੰਨਾ ਟਾਈਮ AC ਵੀ ਲਾ ਨਹੀਂ ਸਕਦੇ ਕਿਉਂਕਿ ਉਨੇ ਬਚਣੇ ਨਹੀਂ ਜਿੰਨੇ ਆਪਾਂ ਤੇਲ ਫੂਕ ਦੇਣਾ ਨਾ। ਤੇ ਇੱਕ ਆਹ ਵਾਢੀਆਂ ਵੂਢੀਆਂ ਚੱਲਦੀਆਂ ਨਾ, ਤੂੜੀਆਂ ਟਰਾਲੀਆਂ ਟਰੂਲੀਆਂ ਲੰਘਦੀਆਂ, ਤੂੜੀ ਡੈਸ਼ਬੋਰਡ ਭਰੀ ਜਾਂਦਾ ਨਾ। ਬਾਕੀ ਤਾਂ ਸਾਰਾ ਕੁਝ ਲੈ ਗਏ ਚੱਕ ਕੇ, ਹੁਣ ਦੇ ਜਾਂਦਾ ਬਾਈ ਉਹਨਾਂ ਨੂੰ। ਬਸ ਫਰੂਟੀਆਂ ਪਈਆਂ, ਦਿਲ ਕਰਿਆ ਫਰੂਟੀਆਂ ਖੋਲ੍ਹ ਕੇ ਸਾਰੀਆਂ ਪੀ ਜਾਵਾਂ। ਦੇਖੋ ਕਿੰਨੀ ਮਿੱਟ ਯਾਰ, ਓਏ ਹੋ ਡਸਟ। ਇੱਕ ਆਹ ਰੋਡ ਇੰਨਾ ਚੱਲਦਾ ਨਾ ਬਾਬਿਓ, ਇਹ ਗੜ੍ਹਸ਼ੰਕਰ ਤੋਂ ਆਪਣੇ ਅਨੰਦਪੁਰ ਸਾਹਿਬ ਨੂੰ ਜਾਂਦਾ ਰੋਡ ਸਿੱਧਾ, ਇਹ ਅਨੰਦਪੁਰ ਸਾਹਿਬ ਵਾਲਾ ਰੋਡ ਆ। ਮੋਹਰੇ ਪੋਜੇਵਾਲ ਦਾ ਅੱਡਾ ਆ, ਉੱਥੇ ਬੈਠਾ ਮੈਂ ਅੱਜ ਪੋਜੇਵਾਲ। ਤੇ ਟਰੱਕ ਬਹੁਤ ਚੱਲਦੇ ਆ, ਟਰੱਕ, ਟਿੱਪਰ, ਲੋਡਡ ਟਰੱਕ ਵਗੈਰਾ, ਟਿੱਪਰ, ਗਟਕਾ, ਬਜਰੀ, ਇਹ ਚੀਜ਼ਾਂ ਜ਼ਿਆਦਾ ਲੰਘਦੀਆਂ, ਕਿਉਂਕਿ ਆਪਣੇ ਡੰਪ ਵੀ ਆ ਨਾ ਖੂਹੀ ਕੋਲ, ਕੱਲ੍ਹ ਖੂਹੀ ਕੋਲ ਡੰਪ ਵੀ ਆ, ਤਾਂ ਰੋਡ ਬਹੁਤ ਚੱਲਦਾ ਯਾਰ। ਡਸਟ ਬਹੁਤ ਆਉਂਦਾ ਪਿਆ ਅੰਦਰ ਨੂੰ ਯਾਰ, ਮੱਖੀਆਂ ਨਾਲ ਭਰ ਗਈ ਗੱਡੀ। ਅੱਜ ਦਾ ਦਿਨ ਤਾਂ, ਗਰਮੀਆਂ ਵਾਲੇ ਦਿਨ ਤਾਂ ਬੜੇ ਯਾਰ ਔਖੇ ਕੱਟਣੇ ਆ, ਕਿਉਂਕਿ ਸਿਆਲਾਂ ਨੂੰ ਤਾਂ ਬੰਦਾ ਸ਼ੀਸ਼ੇ ਲਾ ਕੇ ਗੱਡੀ 'ਚ ਬੈਠਾ ਰਹਿੰਦਾ ਹੈ, ਨਿੱਘ ਜਿਹਾ ਰਹਿੰਦਾ ਗੱਡੀ 'ਚ, ਐਨ ਵਧੀਆ ਨਜ਼ਾਰੇ ਨਾਲ ਬੰਦਾ ਬੈਠਾ ਰਹਿੰਦਾ। ਗਰਮੀਆਂ ਨੂੰ ਬਾਬੇ ਉਹ ਟਾਈਮ ਕੱਟਣਾ ਇੰਨਾ ਕੁ ਔਖਾ ਆ। ਅੱਗੇ ਮੈਂ ਪੱਖਾ ਰੱਖਿਆ ਹੁੰਦਾ ਸੀ ਡਾਇਰੈਕਟ ਸ਼ੂ ਇੱਥੇ ਲਵਾ ਕੇ, ਪੱਖਾ ਵੀ ਕੱਢ ਕੇ ਘਰੇ ਰੱਖਤਾ, ਉਹ ਵੀ ਰੱਖੂੰਗਾ ਕਿਤੇ ਗੱਡੀ ਛਾਵੇਂ ਲਾ ਕੇ, ਜਦੋਂ ਤਾਂ ਹਵਾ ਚੱਲਦੀ ਨਾ ਵਧੀਆ, ਜਾਂ ਕਿਤੇ ਹਵਾ ਹੁਵਾ ਨਹੀਂ ਹੁੰਦੀ ਬੰਦਾ ਪੱਖਾ ਲਾ ਕੇ ਬਹਿ ਜਾਂਦਾ ਛਾਵੇਂ, ਹੈ ਨਾ। ਡਾਇਰੈਕਟ ਕਰਾਇਆ ਚਾਰਜਰ ਤੋਂ ਸਿੱਧਾ ਪੱਖਾ ਲਾ ਕੇ ਬਹਿ ਜਾਂਦਾ। ਪਰ ਅੱਜ ਹਵਾ ਚੱਲਦੀ ਆ, ਹਵਾ ਨਾਲ ਇੰਨਾ ਡਸਟ ਆਈ ਜਾਂਦਾ ਨਾ, ਸਾਰੀ ਗੱਡੀ ਮੈਨੂੰ ਕਿਸੇ ਨੇ ਦੁਬਾਰਾ ਸਾਫ਼ ਕਰਨੀ ਪੈਣੀ ਆ। ਦੇਖੋ ਟਰੱਕ ਇੱਦਾਂ ਹਰੇਕ 10-10 20-20 ਸੈਕਿੰਡ ਬਾਅਦ 'ਚੋਂ ਟਰੱਕ ਟਿੱਪਰ ਲੰਘੀ ਜਾਂਦਾ। ਇੱਕ ਆ ਨਾ ਜੇ ਗੱਡੀ ਪਿੰਡਾਂ ਪੁੰਡਾਂ 'ਚ ਆਪਾਂ ਜਾਂਦੇ ਹਾਂ, ਕਿਤੇ ਟਾਹਣੀਆਂ ਟੂਹਣੀਆਂ ਹੁੰਦੀਆਂ, ਬੂਟੇ ਬਾਟੇ, ਇੱਕ ਸਕ੍ਰੈਚ ਪਿਆ ਆ। ਕੱਲ੍ਹ ਆਪਾਂ ਡਰਾਈਵਰ ਵੀ ਭੇਜਿਆ ਸੀ ਆਪਣਾ ਭਰਾ, ਪਤਾ ਨਹੀਂ ਉਹ ਤੋਂ ਪਿਆ, ਪਤਾ ਨਹੀਂ ਮੇਰੇ ਤੋਂ ਪਿਆ, ਪਰ ਮੈਨੂੰ ਲੱਗਦਾ ਮੇਰੇ ਤੋਂ ਤਾਂ ਪਿਆ ਨਹੀਂ। ਮੈਂ ਤਾਂ ਯਾਰ ਬਹੁਤ ਇਹਨੂੰ ਨਾ ਕੇਅਰ ਨਾਲ ਚਲਾਉਂਦਾ ਹੁੰਦਾ, ਕਿਤੇ ਝਰੀਟ ਪੈ ਜਾਵੇ ਤਾਂ ਮੈਨੂੰ ਉੱਦਾਂ ਨੀਂਦ ਨਹੀਂ ਆਉਂਦੀ। ਮੈਂ ਤਾਂ ਬਹੁਤ ਇਹਨੂੰ ਝਰੀਟਾਂ ਤੋਂ ਬਚਾ ਕੇ ਰੱਖਦਾ। ਤਾਂ ਉਰਲੇ ਆਪਾਂ ਕੋਲ ਪਈ ਆ ਕੰਪਾਊਂਡ ਆਹ ਮੋਟੋ ਮੈਕਸ ਦੀ 2K rubbing compound, ਤਾਂ ਇਹ ਮਾਰਦੇ ਆ। ਹਲਕੀ ਝਰੀਟ ਆ, ਤੁਹਾਨੂੰ ਦਿਖਦੀ ਤਾਂ ਹੋਣੀ ਨਹੀਂ ਕੈਮਰੇ 'ਚ ਮੈਨੂੰ ਲੱਗਦਾ ਬਾਬੇ, ਉਹ ਦੇਖੋ ਨਾ। ਤੇ 65 ਰੁਪਏ ਦੀ ਡੱਬੀ ਹੈ, 65 ਰੁਪਏ ਦੀ, ਵਧੀਆ ਕੰਪਾਊਂਡ ਆ ਵਿਦ ਪਾਲਿਸ਼ ਵਾਲੀ। ਜਿਹੜੀ ਦੂਜੀਆਂ ਕੰਪਾਊਂਡਾਂ ਆ ਨਾ, ਕੰਪਾਊਂਡਾਂ ਆਉਂਦੀਆਂ, ਉਹ ਤਾਂ ਯਾਰ ਰੰਗ ਰੁੰਗ ਵੱਢ ਦਿੰਦੀਆਂ ਆ। ਇਹਨਾਂ ਰੰਗ ਨੂੰ ਕੋਈ ਇੰਨਾ ਇਫੈਕਟ ਨਹੀਂ ਪੈਂਦਾ, ਕੋਈ ਪੈਂਦਾ ਨਹੀਂ ਇਫੈਕਟ, ਜਿਹੜੀ ਨਾਰਮਲ ਜਿਹੀ ਮਾਰਦੀ ਹੈ। 65 ਰੁਪਏ ਡੱਬੀ ਆ ਮੋਟੋਮੈਕਸ ਦੀ, ਵਧੀਆ ਕੰਪਾਊਂਡ ਆ। ਲੈ ਤਾਂ ਬਾਬੇ ਉਹ ਕੰਪਾਊਂਡ ਲਾਤੀ ਆਪਾਂ ਹਲਕੀ ਹਲਕੀ। ਤਾਂ 2 ਮਿੰਟ ਆਪਾਂ ਇਹਨੂੰ ਛੱਡਾਂਗੇ, 2 ਮਿੰਟ ਦੇ ਬਾਅਦ 'ਚ ਆਪਾਂ ਇਹ 'ਤੇ ਕੱਪੜਾ ਮਾਰ ਦੇਣਾ। ਦੁਕਾਨ ਵੀ ਕੀਤੀ ਵੈਸੇ ਮੈਂ ਕੱਪੜੇ ਦੀ, ਪਰ ਆਪਣੇ ਜੱਟ ਯਾਰ ਦੁਕਾਨਾਂ ਕਰ ਨਹੀਂ ਸਕਦੇ, ਸਾਰਾ ਦਿਨ ਬੈਠਣਾ ਬੜਾ ਔਖਾ ਦੁਕਾਨ 'ਤੇ। ਮੈਂ ਕੀਤੀ 3-4 ਸਾਲ ਕੀਤਾ ਰੈਡੀਮੇਡ ਕੱਪੜੇ ਦਾ ਕੰਮ। ਲੈ ਤਾਂ ਬਾਈ ਇੱਦਾਂ ਦਾ ਸੂਤੀ ਜਿਹਾ ਕੱਪੜਾ ਲੈ ਕੇ ਆਪਾਂ ਹਲਕਾ ਹਲਕਾ ਇੱਦਾਂ ਰਗੜ ਦੇਣਾ ਜਿੱਥੇ ਝਰੀਟਾਂ ਸੀਗੀਆਂ, ਹੈ ਝਰੀਟ ਹੋਣੀ ਸਾਫ਼ ਹੈ।
ਲੈ ਤਾਂ ਬਾਬਿਓ, ਨੀਟ ਐਂਡ ਕਲੀਨ। ਝਰੀਟ ਹੋਣੀ ਤਾਂ ਦਿਖਦੀ ਵੀ ਨਹੀਂ, ਝਰੀਟ ਕਿੱਧਰ ਗਈ, ਦਿਖਦੀ ਵੀ ਨਹੀਂ। ਬਣਾਤੀ ਗੱਲਬਾਤ ਯੈਸ ਕੰਪਾਊਂਡ ਨੇ ਹੈ। ਘੈਂਟ ਰਿਜ਼ਲਟ ਆ ਯਾਰ ਇਸ ਕੰਪਾਊਂਡ ਦਾ, ਕਿਤੇ ਵਰਤ ਕੇ ਦੇਖਿਓ। ਬਾਕੀ ਮੇਰਾ ਭਰਾ ਜੋ ਹੈਗੇ ਜਿੱਦਾਂ ਦੇ ਹੈਗੇ, ਤੁਹਾਨੂੰ ਆਪਣੀ ਲਾਈਫ ਦਿਖਾਈ ਚਾਹੀਦੀ ਹੈ ਨਾ। ਬਹੁਤਾ ਸ਼ੋਅ ਆਫ ਮੈਨੂੰ ਕਰਨਾ ਆਉਂਦਾ ਨਹੀਂ ਯਾਰ, ਹੈ ਨਾ, ਲੋਕਾਂ ਵਾਂਗੂ ਨਾ, ਨਾ ਮੈਨੂੰ ਫੁਕਰੀ ਫਕਰੀ ਮਾਰਨ ਦੀ ਨਾ ਆਦਤ ਆ। ਜੋ ਹੈਗੇ ਆ, ਮਤਲਬ ਜੋ ਵੀ ਹੁੰਦਾ ਹੈ 99% ਸੱਚ ਦਿਖਾਈਦਾ ਬਾਬਿਓ। ਜੋ ਵੀ ਹੁੰਦਾ ਹੈ ਆਪਣੀ ਲਾਈਫ 'ਚ ਨਾ, ਜੋ ਜੋ ਕਰਦੇ ਆ, ਕਿੱਥੇ ਗਏ ਆ, ਕਿਆ ਬਲੌਗ ਬਣਦਾ ਹੈ ਨਾ, ਕਿਆ ਕੁਛ ਹੁੰਦਾ ਹੈ, ਜੋ ਹੈਗਾ ਬਿਲਕੁਲ 100%, 99, 100% ਸੱਚ ਦਿਖਾਈਦਾ ਹੈ। ਕਿਉਂਕਿ ਬਾਕੀ ਲੋਕਾਂ ਵਾਂਗੂ ਯਾਰ ਮੈਨੂੰ ਫੁਕਰੀ ਮਾਰਨ ਦੀ ਆਦਤ ਹੈ ਨਹੀਂ, ਨਾ ਮੇਰੇ ਤੋਂ ਵੱਜਦੀ ਆ, ਨਾ ਪ੍ਰਮਾਤਮਾ ਵਜਾਵੇ, ਹੈ ਨਾ। ਜੋ ਹੈਗਾ ਜਿੱਦਾਂ ਦੇ ਹੈਗੇ ਤੁਹਾਡੇ ਸਾਹਮਣੇ ਹੀ ਆ ਮੇਰਾ ਭਰਾ ਨਾ, ਹੈ ਨਾ। ਬਾਕੀ ਮੈਂ ਦੇਖਿਆ ਜਿਹੜੇ ਫੁਕਰੀਆਂ ਫਕਰੀਆਂ ਮਾਰਦੇ ਆ, ਇੱਦਾਂ ਝੂਠ ਬੋਲਦੇ, ਗੱਪਾਂ ਮਾਰਦੇ, ਉਹਨਾਂ ਦੇ ਵਿਊ ਵੀ ਲੱਖਾਂ 'ਚ ਜਾਂਦੇ ਆ, ਵਧੀਆ ਚੱਲਦੇ ਆ। ਸਾਡੇ ਵਰਗਾ ਜਿਹੜਾ ਐਨ ਸੱਚ ਬੋਲਦਾ ਹੈ, ਜੋ ਰਿਐਲਿਟੀ ਉਹ ਦੱਸਦਾ ਹੈ, ਦਿਖਾਉਂਦਾ ਆ, ਸਾਡੇ ਵਰਗੇ ਨੂੰ ਕੋਈ ਦੇਖਦਾ ਵੀ ਨਹੀਂ ਹੈਗਾ ਨਾ। ਤੁਸੀਂ ਆ ਜਿਹੜੇ ਹੈਗੇ ਆ ਥੋੜ੍ਹੇ ਜਿਹੇ ਭਰਾ ਨਾ ਸਮਝਣ ਵਾਲੇ। ਤੇ ਬਾਕੀ ਚਲੋ ਬਾਬਾ ਹਰੇਕ ਦੀ ਰੋਟੀ ਪਾਣੀ ਚਲਾਵੇ। ਬਾਕੀ ਜੇ ਫਿਰ ਵੀ ਕਿਸੇ ਨੂੰ ਕੋਈ ਗੁੱਸਾ ਗਿਲਾ ਲੱਗਿਆ ਤਾਂ ਉਹਦੇ ਲਈ ਸੌਰੀ ਆ ਯਾਰ, ਹੈ ਨਾ। ਕੋਈ ਗਲਤੀ ਫਲਤੀ ਹੁੰਦੀ ਹੈ ਤਾਂ ਵੀ ਮੇਰਾ ਭਰਾ ਦੱਸ ਦਿਆ ਕਰੋ, ਹੈ ਨਾ। ਲੈ ਬਈ ਮਿੱਤਰਾ, 3 ਵੱਜ ਗਿਆ, 3 ਵਜੇ ਬਾਈ ਹੁਣਾਂ ਦਾ ਫੋਨ ਆ ਗਿਆ ਮੈਨੂੰ, ਕਹਿੰਦੇ ਗੱਡੀ ਅੰਦਰ ਨੂੰ ਲੈ ਆਓ ਹੈ, ਟਰਾਫੀਆਂ ਵਿੱਚ ਪਈਆਂ ਸੀ, ਉਹ ਚੱਕ ਕੇ ਲੈ ਗਏ, ਉਹ ਦੇਣੀ ਹੋਣੀ ਆ। ਬਾਕੀ ਬਹੁਤ ਯਾਰ ਘੈਂਟ ਕੰਮ ਆ ਨਾ, ਬਹੁਤ ਦਾਨ ਪੁੰਨ ਵਾਲਾ ਕੰਮ ਆ, ਖੂਨ ਦਾਨ ਜਿਹੜੇ ਬੰਦੇ ਭਰਾ ਕਰਦੇ ਆ ਨਾ, ਹਨਾ, ਪਰਮਾਤਮਾ ਚੜ੍ਹਦੀ ਕਲਾ ਰੱਖੇ, ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਤੁਹਾਡੇ ਤੇ ਔਰ ਸਾਡੇ ਤੇ ਵੀ। ਬਾਬੇ ਉਹ ਆ ਗਏ ਆ ਸ਼ਿਵਾਲਿਕ ਰੈਸਟੋਰੈਂਟ ਤੇ, ਹੁਣ ਕਹਿੰਦੇ ਬਾਈ ਹੁਣੀ ਰੋਟੀ ਖਾਣੀ ਹੈ, ਮੈਨੂੰ ਕਹਿੰਦੇ ਰੋਟੀ ਖਾ ਲਾ। ਮੈਂ ਯਾਰ ਮੈਂ ਨਹੀਂ ਰੋਟੀ ਖਾਣੀ, ਮੈਂ ਆਪਣਾ ਸਮਾਨ ਬਾਬੇ ਉਹ ਲੈ ਆਇਆ। ਇੱਕ ਲੇਸ ਲਿਆਂਦਾ ਯਾਰ ਉਹਨਾਂ ਨੇ, ਇੱਕ ਲਿਆਂਦਾ ਸਪਰਾਈਟ ਹੈ। ਬਾਕੀ ਰਾਣੀ ਲਿਚ ਲਿਚ ਕਰਦੀ ਹੈ। ਆਪਣੇ ਬਲਾਚੌਰ ਦਾ ਸ਼ਿਵਾਲਿਕ ਢਾਬਾ ਹੈ ਵੀ ਬੜਾ ਘੈਂਟ ਢਾਬਾ ਹੈ ਬਾਬਿਓ, ਉਹ ਉੱਥੇ ਹੁਸ਼ਿਆਰਪੁਰ ਢਾਬਾ ਆ। ਲਿਚ ਲਿਚ ਕਰਦੀ। ਇੱਕ ਬਾਈ ਆਇਆ ਮੇਰੇ ਕੋਲ ਨੂੰ, ਕਹਿੰਦਾ ਬਾਈ ਗੱਡੀ ਤਿਆਰ ਕਰਾਈਏ, ਪੇਂਟ ਕਰਾਈਏ। ਮੈਂ ਕਿਹਾ ਬਾਈ ਲਿਚ ਲਿਚ ਕਰਦੀ ਓਰੀਜਨਲ ਹੀ ਹੈ ਰਾਣੀ ਸੁੰਦਰਾ ਸਾਡੀ। ਠੰਡਾ ਠੰਡਾ ਪੀ ਲਿਆ ਤੇ ਲੇਸ ਵੀ ਖਾ ਲਿਆ, 4 ਵੱਜ ਗਏ। ਹੁਣ ਮੈਂ ਕਿਹਾ ਇੱਕ ਕੁਲਫੀ ਵੀ ਹੋ ਜਾਏ। ਲੈ ਬਈ ਮਿੱਤਰਾ, ਛੱਡਤੇ ਆ ਬੰਦੇ ਹੈ, ਮਿਸ਼ਨ ਸਕਸੈਸਫੁਲ। ਸਹੀ ਸਲਾਮਤ ਬੰਦੇ ਚੱਕ ਕੇ ਸਹੀ ਸਲਾਮਤ ਬੰਦੇ ਛੱਡਤੇ ਆ ਤੇ ਕਿਰਾਇਆ ਆਪਾਂ ਲੈ ਲਿਆ ਆ। ਤੇ ਚੱਲੇ ਹੁਣ ਯਾਰ ਹੁਣੀ ਸਿੱਧਾ ਘਰਾਂ ਨੂੰ, ਹੁਣ ਜਾ ਕੇ ਸੌਂਈਏ, ਨੀਂਦ ਬਾਹਲੀ ਆਉਂਦੀ ਆ, ਬਾਹਲੀ, ਦੋ ਦਿਨ ਦੇ ਨੀਂਦੇ ਆ। ਫਿਰ ਸਵੇਰ ਨੂੰ ਸਾਝਰੇ ਉੱਠਣਾ ਹੈ ਮੇਰੇ ਵੀਰੋ, ਸਵੇਰ ਨੂੰ ਹੈ। ਲੈ ਤਾਂ ਬਾਬਿਓ 670 ਰੁਪਏ ਦਾ ਤੇਲ ਪਿਆ, ਯਾਨੀ 650 ਦਾ ਤੇਲ ਪਿਆ, 650 ਨਾਲ ਹੋ ਗਿਆ ਰਾਣੀ ਫੁੱਲ। ਤੇ ਬਾਕੀ ਬਲੌਗ ਕਰਦੇ ਆ ਐਂਡ ਤੇ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ। ਜੇ ਮੇਰਾ ਭਰਾ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਤੇ ਬਾਕੀ ਸਤਿ ਸ੍ਰੀ ਅਕਾਲ ਬਾਬਿਓ।